ਅੱਛਾ ਜੀ, ਅੱਜ ਅਸੀਂ ਮੌਜੂਦ ਹਾਂ ਪਾਕਿਸਤਾਨ ਦੀ ਬਹੁਤ ਹੀ ਪਾਕ ਤਰੀਨ ਜਗ੍ਹਾ ਤੇ, ਬਹੁਤ ਹੀ ਮਸ਼ਹੂਰ ਜਗ੍ਹਾ ਤੇ ਮੌਜੂਦ ਹਾਂ ਅਸੀਂ, ਮਰੀਅਮ ਆਬਾਦ। Mariyamabad ਜਿੱਥੇ ਬਹੁਤ ਵੱਡਾ ਮੇਲਾ ਲੱਗਦਾ ਹੈ, ਬਹੁਤ ਵੱਡੀ ਜ਼ਿਆਰਤ ਹੁੰਦੀ ਹੈ, ਇੱਥੇ ਬਹੁਤ ਲੋਕੀ ਆਉਂਦੇ ਨੇ। ਮੈਂ ਸਮਝਣਾ ਕਿ ਪਾਕਿਸਤਾਨ 'ਚ ਹੋਰ ਵੀ ਜਗ੍ਹਾ 'ਤੇ ਜ਼ਿਆਰਤ ਹੁੰਦੀ ਹੈ, ਲੇਕਿਨ ਇਸ ਤੋਂ ਵੱਡੀ ਜ਼ਿਆਰਤ ਪੂਰੇ ਪਾਕਿਸਤਾਨ 'ਚ ਕਿਧਰੇ ਵੀ ਨਹੀਂ ਹੁੰਦੀ ਹੈਗੀ। ਮੇਰੀ ਸੋਚ ਦੇ ਮੁਤਾਬਕ ਇਸ ਤੋਂ ਵੱਡੀ ਜ਼ਿਆਰਤ ਪੂਰੇ ਪਾਕਿਸਤਾਨ 'ਚ ਕਿਧਰੇ ਵੀ ਨਹੀਂ ਹੁੰਦੀ ਹੋਣੀ। ਤੇ ਚਲੋ ਚੱਲ ਕੇ ਅੰਦਰ ਤੁਹਾਨੂੰ ਇਹ ਖੁਸ਼ਖਬਰੀ ਵੀ ਦਿੰਦੇ ਹਾਂ ਤੇ ਅੰਦਰ ਚੱਲ ਕੇ ਤੁਹਾਨੂੰ ਵਿਜ਼ਿਟ ਵੀ ਕਰਾਉਂਦੇ ਹਾਂ। ਅੱਜ ਜਿਹੜਾ ਨਾ ਅਸੀਂ ਇੱਥੇ ਮੌਜੂਦ ਹਾਂ ਯਕਮ ਮਈ ਦੋ ਹਜ਼ਾਰ ਚੌਵੀ, ਠੀਕ ਹੈ। ਅੰਦਰ ਚੱਲਦੇ ਹਾਂ, ਤੁਹਾਨੂੰ ਅੰਦਰ ਦੀ ਥੋੜ੍ਹਾ ਜਿਹਾ ਵਿਜ਼ਿਟ ਕਰਾਉਂਦੇ ਹਾਂ ਤੇ ਤੁਹਾਨੂੰ ਜਿਹੜਾ ਨਾ ਇੱਕ ਮਸੀਹ ਭੈਣ ਭਰਾਵਾਂ ਵਾਸਤੇ ਬਹੁਤ ਖੁਸ਼ਖਬਰੀ ਹੈ, ਤੇ ਉਹ ਕੀ ਖੁਸ਼ਖਬਰੀ ਹੈ ਤੁਹਾਨੂੰ ਅੰਦਰ ਚੱਲ ਕੇ ਦੱਸਦੇ ਹਾਂ। ਅੱਛਾ ਜੀ, ਮਸੀਹ 'ਚ ਸਭ ਭੈਣ ਭਰਾਵਾਂ ਨੂੰ ਸਲਾਮ। ਕੀ ਹਾਲ ਚਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਉਮੀਦ ਕਰਨੇ ਆ ਸਾਰੇ ਠੀਕ ਠਾਕ ਹੋਣਗੇ। ਆਪਣੀ ਖੈਰੀਅਤ ਦੇ ਬਾਰੇ ਸਾਨੂੰ ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ ਤੇ ਨਾਲੇ ਇਹ ਦੱਸਿਓ ਕਿ ਤੁਸੀਂ ਪਾਕਿਸਤਾਨ ਦੇ ਕਿਹੜੀ ਕਿਹੜੀ ਜਗ੍ਹਾ ਤੋਂ ਸਾਡੀ ਇਸ ਵੀਡੀਓ ਨੂੰ ਵੇਖ ਰਹੇ ਹੋ, ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੇ, ਸ਼ਹਿਰ ਦੇ ਕਿਹੜੇ ਇਲਾਕੇ ਦੇ, ਕਿਹੜੇ ਪਿੰਡ ਤੋਂ ਤੁਸੀਂ ਸਾਡੀ ਇਹ ਵੀਡੀਓ ਵੇਖ ਰਹੇ ਹੋ, ਠੀਕ ਹੈ। ਤੇ ਸਾਨੂੰ ਪਤਾ ਲੱਗਦਾ ਰਹੇਗਾ ਤਾਂ ਕਿ ਅਸੀਂ ਤੁਹਾਡੀ ਜਿਹੜਾ thanks ਕਰ ਸਕੀਏ ਕਿ ਤੁਸੀਂ ਸਾਡੀ ਵੀਡੀਓ ਵੇਖਦੇ ਹੋ। ਤੇ ਮਸੀਹ ਭੈਣ ਭਰਾਵਾਂ ਵਾਸਤੇ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਹੈ ਇੱਕ। ਇਹ Mariyamabad ਅੱਜ ਅਸੀਂ ਮੌਜੂਦ ਹਾਂ। ਇਹ ਚਰਚ ਏ, ਉਹ ਸਾਹਮਣੇ ਪਹਾੜੀ ਹੈ, ਉਹ ਸਾਹਮਣੇ ਪਹਾੜੀ ਹੈ, ਚਰਚ ਏ, ਇਹ ਸਟੇਜ ਹੈ। ਸਟੇਜ ਦੇ ਅੱਗੇ ਜਿਹੜਾ ਨਾ ਇੱਥੇ ਤੰਬੂ ਲੱਗੇ ਹੁੰਦੇ ਹਨ ਤੇ ਹੁਣ ਤੰਬੂ ਨਹੀਂ ਲੱਗਣ ਕਰਨਗੇ। ਇੱਥੇ ਲੈਂਟਰ ਪੈਣ ਲੱਗਾ, ਲੈਂਟਰ ਪਾ ਕੇ ਥੱਲੇ ਪੱਖੇ ਸ਼ੱਖੇ ਲੱਗਣਗੇ। ਹੁਣ ਤੰਬੂ ਵਾਲੀ ਜਗ੍ਹਾ ਇੱਥੇ ਖਤਮ ਕਰ ਦਿੱਤੀ ਗਈ ਹੈ। ਇਹ ਦੇਖੋ, ਪਿੱਲਰ ਪੈਣ ਡੇ ਦੇ ਨੇ, ਬੀਮ ਪੈਣ ਡੇ ਦੇ ਨੇ, ਉਹ ਸਾਹਮਣੇ ਕੰਮ ਹੋ ਰਿਹਾ, ਉਹ ਸਾਹਮਣੇ ਠੇਕੇਦਾਰ ਸਾਹਿਬ ਨੇ, ਇਹ ਮਜ਼ਦੂਰ ਲੱਗੇ ਦੇ ਨੇ ਦੇਖੋ। ਤੇ ਅਕਸਰ ਲੋਕ ਜਿਹੜੇ ਇੱਥੇ ਗਰਮੀ 'ਚ ਆਉਂਦੇ ਸਨ ਮੇਲੇ 'ਚ, ਉਹਨਾਂ ਵਾਸਤੇ ਜਿਹੜਾ ਨਾ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਇੱਥੇ ਜਿਹੜਾ ਨਾ ਇਹ ਚਰਚ, ਚਰਚ ਦੇ ਉੱਤੇ ਉਹ ਘੰਟੀ ਵੱਜ ਰਹੀ ਹੈ, ਉਹ ਸਾਹਮਣੇ ਪਹਾੜੀ ਹੈ, ਇਹ ਸਾਹਮਣੇ ਗੇਟ ਹੈ। ਇਹ ਸਕੂਲ ਵੀ ਖਤਮ ਕਰ ਦਿੱਤਾ ਗਿਆ, ਸਕੂਲ ਦੀ ਜਗ੍ਹਾ ਸਾਰੀ ਖਤਮ ਹੋ ਰਹੀ ਹੈ ਇੱਥੋਂ। ਉਹ ਸਾਹਮਣੇ ਉੱਤੇ ਲੱਗੇ ਦੇ ਨੇ ਮਿਸਤਰੀ ਮਜ਼ਦੂਰ ਭਰਾ, ਉੱਤੇ ਤੋੜਦੇ ਨੇ ਪਏ ਉਹਨੂੰ ਤੇ ਇਹ ਖੁੱਲ੍ਹਾ ਮੈਦਾਨ ਹੋ ਜਾਏਗਾ ਇੱਥੋਂ। ਇਹਦੀ ਬੈਕ ਸਾਈਡ ਤੇ ਉਹ ਸਾਹਮਣੇ ਵਾਸ਼ਰੂਮ, ਇਹ ਵੀ ਵਾਸ਼ਰੂਮ ਨੇ, ਉਹ ਵੀ ਉਹ ਪਿੱਛੇ ਵਾਸ਼ਰੂਮ ਇਹ ਵੀ ਨੇ, ਠੀਕ ਹੈ। ਤੇ ਇਹ ਜਗ੍ਹਾ ਨੂੰ ਜਿਹੜਾ ਨਾ ਵਧਾ ਦਿੱਤਾ ਗਿਆ ਤੇ ਹੁਣ ਜਿਹੜਾ ਨਾ ਈਜ਼ੀ ਹੋ ਕੇ ਤੁਸੀਂ ਇੱਥੇ ਆਓਗੇ, ਪੱਖੇ ਥੱਲੇ ਬੈਠੋਗੇ, ਠੀਕ ਹੈ। ਤੇ ਮੈਨੂੰ ਲੱਗਦਾ ਮੇਰੇ ਤੋਂ ਜ਼ਿਆਦਾ ਟੱਲੀ ਦੀ ਆਵਾਜ਼ ਆ ਰਹੀ ਹੈ। ਅੱਛਾ, ਮੈਨੂੰ ਲੱਗਦਾ ਟੱਲੀ ਦੀ ਆਵਾਜ਼ ਬਹੁਤੀ ਆ ਰਹੀ। ਅੱਛਾ ਜੀ, ਤੇ ਇਹ ਦੇਖੋ, ਇਹ ਸਾਹਮਣੇ ਸਕੂਲ ਸੀ, ਇਹ ਸਕੂਲ ਨੂੰ ਖਤਮ ਕਰ ਦਿੱਤਾ ਗਿਆ। ਹੁਣ ਇੱਥੇ ਖੁੱਲ੍ਹਾ ਮੈਦਾਨ ਹੋਇਆ ਕਰੇਗਾ, ਠੀਕ ਹੈ। ਇਹਦੀ ਬੈਕ ਸਾਈਡ ਤੋਂ ਹੋ ਕੇ ਇੱਕ ਇਹ ਗੇਟ ਹੈ, ਇੱਕ ਨਾਲ ਪਰਲਾ ਗੇਟ ਹੈ, ਉੱਥੋਂ ਹੋ ਕੇ ਤੇ ਅੰਦਰ ਆਉਂਦੇ ਸਨ। ਇਹਦੀ ਬੈਕ ਸਾਈਡ ਤੋਂ ਲੋਕੀ ਇੱਧਰ ਆਉਂਦੇ ਸਨ ਤੇ ਇੱਥੇ ਤੰਬੂ ਲੱਗੇ ਹੁੰਦੇ ਸਨ, ਤੇ ਤੰਬੂ ਹੁਣ ਨਹੀਂ ਲੱਗਣ ਕਰਨਗੇ, ਤੰਬੂ ਖਤਮ ਕਰ ਦਿੱਤਾ ਗਿਆ ਤੇ ਤੰਬੂ ਲੱਗਣਗੇ ਸਿਰਫ ਇਹ ਪਹਾੜੀ ਦੇ ਅੱਗੇ, ਇਹ ਸਾਹਮਣੇ ਪਹਾੜੀ ਦੇ ਅੱਗੇ ਉੱਤੇ ਇਹ ਸਾਰੇ ਇੱਥੇ ਤੰਬੂ ਲੱਗਣਗੇ, ਠੀਕ ਹੈ। ਇੱਥੇ ਵੀ ਅਕਸਰ ਲੋਕੀ ਇਹ ਦਰਖਤਾਂ ਦੀ ਛਾਂ ਥੱਲੇ ਬੈਠੇ ਰਹਿੰਦੇ ਸਨ, ਉਹ ਅੱਗੇ ਦਰਖਤਾਂ ਦੀ ਛਾਂ ਥੱਲੇ ਬੈਠੇ ਰਹਿੰਦੇ ਸਨ। ਉਹ ਸਾਹਮਣੇ ਵਾਸ਼ਰੂਮ ਹੈ, ਇਹ ਵੀ ਵਾਸ਼ਰੂਮ ਹੈ, ਉਹ ਪਿੱਛੇ ਵੀ ਵਾਸ਼ਰੂਮ ਹੈ, ਠੀਕ ਹੈ। ਤੇ ਹੁਣ ਜਿਹੜਾ ਨਾ ਤੁਸੀਂ ਆਓਗੇ ਇੱਥੇ, ਇਬਾਦਤ ਜਦੋਂ ਅਟੈਂਡ ਕਰਨੀ ਹੈ ਮੇਲੇ ਦੇ ਦੌਰਾਨ, ਠੀਕ ਹੈ, ਤੇ ਤੁਸੀਂ ਬਹੁਤ ਈਜ਼ੀ ਇੱਥੇ ਮਹਿਸੂਸ ਆਪਣੇ ਆਪ ਨੂੰ ਕਰੋਗੇ ਜੀ। ਇਹ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਤੇ ਭਰਾ ਨੂੰ ਦੁਆਵਾਂ 'ਚ ਯਾਦ ਰੱਖਿਆ ਜੇ, adnan ghouri, ਠੀਕ ਹੈ। ਅੱਛਾ ਜੀ, ਇਹ ਸਾਰੀ ਜਗ੍ਹਾ ਮੇਰੇ ਪਿੱਛੇ ਦੇਖ ਸਕਦੇ ਹੋ, ਉਹ ਦੇਖੋ ਪਿੱਛੇ ਮਜ਼ਦੂਰ ਭਾਈ ਕੰਮ ਲੱਗੇ ਨੇ, ਇਹ ਬੀਮ ਪੈਣ ਡੇ ਨੇ, ਇੱਥੇ ਪਿੱਲਰ ਬਣਨਗੇ, ਉੱਤੇ ਲੈਂਟਰ ਪਏਗਾ, ਠੀਕ ਹੈ। ਇਹ ਪਿੱਛੇ ਸਕੂਲ ਹੈ, ਸਕੂਲ ਵੀ ਖਤਮ ਕਰ ਦਿੱਤਾ ਗਿਆ, ਠੀਕ ਹੈ। ਤੇ ਮਸੀਹ ਭੈਣ ਭਰਾਵਾਂ ਵਾਸਤੇ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਕਿ ਤੁਸੀਂ ਇੱਥੇ ਆ ਸਕਦੇ ਹੋ, ਤੇ ਜਦੋਂ ਆਓ ਤੇ ਭਰਾ ਵਾਸਤੇ ਵੀ ਦੁਆ ਕਰ ਦਿਆ ਜੇ। ਤੇ ਬੜੀ ਮਿਹਰਬਾਨੀ, ਤੁਸੀਂ ਸਾਡੀ ਵੀਡੀਓ ਵੇਖਦੇ ਹੋ ਤੇ ਜਿਹੜਾ ਨਾ ਤੁਸੀਂ ਦੁਆਵਾਂ 'ਚ ਯਾਦ ਰੱਖਿਆ ਸਾਨੂੰ, ਬੜੀ ਮਿਹਰਬਾਨੀ। ਅੱਛਾ ਜੀ, ਇਹ ਭਾਈ ਹੋਰੀ ਸਾਡੇ ਨਾਲ ਨੇ। ਇਹ ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਆ Mariyamabad ਦੇ।
ਇਹ Mariyamabad ਦੇ ਇੱਥੇ ਰਹਿਣ ਵਾਲੇ ਨੇ, ਠੀਕ ਹੈ। ਤੇ ਇਹ ਸਾਨੂੰ ਸਾਰੀ ਕਹਾਣੀ ਦੱਸਣਗੇ ਕਿ ਇਹ ਕੌਣ ਬਣਵਾ ਰਿਹਾ, ਕੌਣ ਕਰਾ ਰਿਹਾ, ਠੀਕ ਹੈ। ਅੱਛਾ ਜੀ ਭਾਈ ਜੀ, ਅੱਛਾ ਇਹ ਕੌਣ ਕਰਾ ਰਿਹਾ, ਇਹ ਕੌਣ ਬਣਵਾਉਂਦਾ ਪਿਆ ਇੱਥੇ?
ਇਹ
ਇੱਧਰ ਜ਼ਰਾ ਮੂੰਹ ਕਰ ਲਿਆ ਜੇ, ਉਹ ਪਿੱਛੇ ਨਜ਼ਰ ਆਏ ਜ਼ਰਾ।
ਮਰੀਅਮ ਨਵਾਜ਼, ਵਜ਼ੀਰ ਆਲਾ ਪੰਜਾਬ।
ਮਰੀਅਮ ਨਵਾਜ਼। ਅੱਛਾ ਅੱਛਾ, ਆਏ ਸਨ ਇੱਥੇ, ਅਗਲੇ ਦਿਨ ਵਿਜ਼ਿਟ ਵੀ ਕਰਕੇ ਗਏ ਸਨ।
ਹਾਂਜੀ, ਸਪੈਸ਼ਲ ਆਏ ਹਨ।
ਜੀ ਜੀ।
Mariyamabad ਦੇ ਲੋਕਾਂ ਨੂੰ ਉਹਨਾਂ ਈਦ ਵੀ ਦਿੱਤੀ ਸੀ।
ਅੱਛਾ ਅੱਛਾ
ਆ ਤੇ ਫਿਰ ਉਹਨਾਂ ਘਰ ਦਾ ਵਿਜ਼ਿਟ ਵੀ ਕੀਤੇ, ਮਾੜੇ ਗਰੀਬਾਂ ਨੂੰ ਦਿੱਤੇ ਸੀ।
ਅੱਛਾ ਅੱਛਾ
ਓਹੋ, ਤੇ ਬਾਕੀ ਫਿਰ ਇਹ ਕੋਈ ਚਰਚ ਦਾ ਐਲਾਨ ਕੀਤਾ ਸੀ ਉਹਨਾਂ ਕਿ ਬਾਰਿਸ਼ ਹੁੰਦੀ ਹੈ ਤੇ ਲੋਕਾਂ ਦੇ ਬਹਿਣ ਖਲੋਣ ਲਈ ਇੰਤਜ਼ਾਮ ਉਹਨਾਂ ਕੀਤਾ।
ਅੱਛਾ,
ਤੇ ਉਹਨਾਂ ਦੀ ਮਿਹਰਬਾਨੀ ਗੌਰਮੈਂਟ ਪੰਜਾਬ ਦੀ, ਜਿਹੜਾ ਉਹਨਾਂ ਸਾਡੇ ਖਿਆਲ ਰੱਖਿਆ।
ਠੀਕ ਹੋ ਗਿਆ, ਠੀਕ ਹੋ ਗਿਆ। ਤੇ ਇਹਦੇ ਥੱਲੇ ਹੈ ਕਿ ਲੈਂਟਰ ਪੈਣ ਲੱਗਾ, ਪੱਕਾ ਕੰਮ ਹੋਣ ਲੱਗਾ, ਫਾਈਬਰ ਇਹ ਜਿੰਜ ਇਹ ਵੀ ਉੱਤੇ, ਠੀਕ ਹੋ ਗਿਆ।
ਲੈਂਟਰ ਨਹੀਂ ਪੈ ਗਏ ਇਹਦੇ ਤੇ ਫਾਈਬਰ। ਆਹੋ, ਹਾਂਜੀ ਹਾਂਜੀ,
ਤੇ ਇਹਦੇ ਥੱਲੇ ਪੱਖੇ ਸ਼ੱਖੇ ਵੀ ਲੱਗਣਗੇ, ਠੀਕ ਹੈ।
ਪੱਕੇ ਸ਼ੱਕੇ।
ਤੇ ਦਰਖਤ ਕਿਹੜਾ, ਬੂਟਾ ਕਿਹੜਾ ਲਾ ਕੇ ਗਏ ਹਜੇ ਉਹ ਇਹ ਸਾਹਮਣੇ?
ਇਹ ਇਹ Rubber plant.
ਅੱਛਾ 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 ਜੀ, ਇਹ ਜਿਹੜੀ ਸਾਰੀ ਬਿਲਡਿੰਗ ਹੈ, ਇਹ ਵੀ ਸਾਰੀ ਖਤਮ ਹੋ ਰਹੀ ਹੈ। ਉਹ ਪਿੱਛੇ ਸਕੂਲ ਹੈ, ਉਹ ਵੀ ਖਤਮ ਹੋ ਰਿਹਾ ਹੈ ਤੇ ਇਹ ਵਾਲੀ ਜਿਹੜੀ ਬਿਲਡਿੰਗ ਹੈ, ਇਹ ਵੀ ਖਤਮ ਹੋਏਗੀ। ਇੱਥੇ ਲੋਕਾਂ ਦੀ ਇਹ ਪੁਰਾਣੀ ਬਿਲਡਿੰਗ ਇਹ ਵੀ ਡਿੱਗਣ ਵਾਲੀ ਸੀ।
ਪੁਰਾਣੀ ਬਿਲਡਿੰਗ ਸੀ ਡਿੱਗਣ ਵਾਲੀ।
ਉਹ ਸਕੂਲ ਹੈ, ਉਹ ਵੀ ਖਤਮ ਕਰ ਦਿੱਤਾ ਗਿਆ ਹੈ ਤੇ ਇਹ ਵੀ ਜਿਹੜਾ ਨਾ ਬਿਲਡਿੰਗ ਖਤਮ ਕਰਕੇ ਇੱਥੇ ਲੋਕਾਂ ਦੇ ਬੈਠਣ ਵਾਲੀ ਜਗ੍ਹਾ ਬਣਾਉਣਗੇ। ਹੁਣ ਤੰਬੂ ਇੱਥੇ ਨਹੀਂ ਲੱਗੇ ਕਰੇਗਾ, ਇੱਥੇ ਲੱਗੇ ਕਰੇਗਾ, ਠੀਕ ਹੈ।
ਚਲ
ਉਹ ਪਿੱਛੇ ਪਹਾੜੀ ਹੈ, ਉਹ ਚਰਚ ਹੈ, ਇਹ ਸਟੇਜ ਸਟੇਜ ਦੇ ਅੱਗੇ ਜਿਹੜਾ ਨਾ ਇਹ ਦੇਖੋ ਇਹ
ਆ ਬਾਅਦ ਚ ਕਰਦੇ ਨੇ ਸਾਡੇ। ਅੱਲਾ ਉਹਨਾਂ ਤੌਫੀਕ, ਹਿੰਮਤ, ਤੰਦਰੁਸਤੀ, ਸਿਹਤ ਦੇ ਇਹਨਾਂ ਨੂੰ।
ਦੇਖੋ ਜੀ, ਸਾਨੂੰ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਕੋਈ ਕਿ ਇਹ ਮਰੀਅਮ ਨਵਾਜ਼ ਜਾਂ ਕੌਣ ਕਰਵਾ ਰਿਹਾ ਜਾਂ ਇੱਥੇ ਫਾਦਰ ਸਾਹਿਬਾਨ ਕਰਵਾ ਰਹੇ ਨੇ। ਦੇਖੋ, ਇਹ ਗਰੀਬ ਲੋਕ ਜਿਹੜੇ ਇੱਥੇ ਆਉਂਦੇ ਨੇ, ਇੰਨੀ ਇੰਨੀ ਦੂਰੋਂ ਜ਼ਿਆਰਤ ਵਾਸਤੇ ਆਉਂਦੇ ਨੇ ਤੇ ਪੂਰੇ ਪਾਕਿਸਤਾਨ ਦਾ ਮੈਂ ਸਮਝਣਾ ਕਿ ਇਸ ਤੋਂ ਵੱਡਾ ਕੋਈ ਵੀ ਮੇਲਾ, ਕੋਈ ਵੀ ਜ਼ਿਆਰਤ ਨਹੀਂ ਹੋਏਗੀ ਇਸ ਤੋਂ ਵੱਡੀ। ਤੇ ਇੱਥੇ ਬਹੁਤ ਜ਼ਿਆਦਾ ਤਾਦਾਦ ਹੁੰਦੀ ਹੈ ਲੋਕਾਂ ਦੀ ਤੇ ਬੈਠਣ ਦੀ ਜਗ੍ਹਾ ਬਹੁਤ ਘੱਟ ਹੁੰਦੀ ਹੈ। ਇਹ ਬਿਲਡਿੰਗ ਉਹਦੀ ਵਜ੍ਹਾ ਤੋਂ ਖਤਮ ਕਰ ਦਿੱਤੀ ਗਈ ਹੈ, ਠੀਕ ਹੈ। ਇਹ ਹੁਣ ਅਨਕਰੀਬ ਜਿਹੜਾ ਨਾ ਇਹ ਇੱਥੋਂ ਖਤਮ ਹੋ ਜਾਏਗੀ। ਇਹ ਵਾਲੀ ਜਿਹੜੀ ਬਿਲਡਿੰਗ ਹੈ, ਸੌ ਸਾਲ ਤੋਂ ਉੱਤੇ ਵੀ ਐਕਸਪਾਇਰ ਹੋ ਚੁੱਕੀ ਦੀ ਹੈ, ਠੀਕ ਹੈ। ਇਹਨੂੰ ਹੁਣ ਇੱਥੋਂ ਖਤਮ ਕਰ ਦਿੱਤਾ ਗਿਆ ਹੈ, ਹੁਣ ਇੱਥੋਂ ਖਤਮ ਹੋ ਜਾਏਗੀ, ਠੀਕ ਹੈ। ਇੱਥੇ ਤੰਬੂ ਸ਼ੰਬੂ ਲੱਗਣ ਕਰਨਗੇ ਤੇ ਉਹ ਜਿਹੜਾ ਸਕੂਲ ਉਹ ਵੀ ਖਤਮ ਹੋ ਜਾਏਗਾ। ਤੇ
ਸਕੂਲ ਪਹਿਲੇ ਤੇ ਬਿਸ਼ਪ ਸਾਹਿਬ ਨੇ ਬਣਵਾਇਆ ਬਾਅਦ।
ਅੱਛਾ ਅੱਛਾ, ਬਾਹਰ ਬਾਹਰ ਸਕੂਲ ਇੱਕ ਹੋਰ ਨਵਾਂ ਤਮੀਰ ਕੀਤਾ ਗਿਆ, ਠੀਕ ਹੈ।
ਕੀਤਾ ਗਿਆ ਉਹ।
ਉਹ ਹੁਣ ਸਕੂਲ ਜਿਹੜਾ ਇੱਥੇ ਬੱਚੇ ਪੜ੍ਹਦੇ ਹਨ, ਹੁਣ ਉਹ ਸਕੂਲ ਦੇ ਵਿੱਚ ਜਾ ਕੇ ਪੜ੍ਹਨਗੇ ਤੇ ਇੱਥੋਂ ਸਕੂਲ ਇਹ ਵਾਲਾ ਖਤਮ ਹੋ ਜਾਏਗਾ। ਗੇਟ ਜਿਹੜਾ ਅੱਗੇ ਵਾਲਾ ਉਹ ਖੁੱਲ੍ਹਾ ਰਿਹਾ ਕਰੇਗਾ, ਇਹ ਬੰਦ ਹੋਏ ਕਰੇਗਾ ਜ਼ਿਆਰਤ ਦੇ ਦੌਰਾਨ, ਠੀਕ ਹੈ। ਤੇ ਇਹ ਵਾਲਾ ਜਿਹੜਾ ਨਾ ਸਾਰਾ ਹਿੱਸਾ ਇਹ ਵਧਾ ਦਿੱਤਾ ਗਿਆ, ਠੀਕ ਹੈ। ਅੱਗੇ ਇਹਦੇ ਨਾਲ ਦੀ ਫਾਈਬਰ ਇੱਥੇ ਛੱਤ ਲੱਗੇਗਾ, ਠੀਕ ਹੈ। ਲੈਂਟਰ ਨਹੀਂ ਪਏਗਾ, ਛੱਤ ਲੱਗੇਗਾ, ਲੇਕਿਨ ਇੰਜ ਦੇ ਪਿੱਲਰ ਬਣਨ ਲੱਗੇ ਨੇ। ਇਹ ਜੀ ਸਾਹਮਣੇ ਉਹ ਸਕੂਲ ਹੈ, ਇਹ ਨਵੀਂ ਬਿਲਡਿੰਗ ਬਣੀ ਹੈ। ਉਹ ਵਾਲੀ ਜਿਹੜੀ ਸੀ ਬਿਲਡਿੰਗ ਉਹ ਖਤਮ ਕਰਕੇ ਇਹ ਵਾਲਾ ਨਵਾਂ ਸਕੂਲ ਹੈ, ਇੱਥੇ ਹੁਣ ਬੱਚੇ ਪੜ੍ਹਨ ਕਰਨਗੇ। ਤੇ ਇਹਦੇ ਨਾਲ ਇਹ ਦੇਖੋ ਟਾਵਰ ਬਣੇ ਦੇ ਨੇ ਦੋ, ਠੀਕ ਹੈ। ਉੱਤੇ ਕਰਾਸ ਹੈ, ਇਹ ਸਾਈਡ ਤੇ ਸਟੈਚੂ ਹੈ ਤੇ ਇਹ ਵਾਲਾ ਜਿਹੜਾ ਸਕੂਲ ਇੱਥੇ ਬੱਚੇ ਪੜ੍ਹਨ ਕਰਨਗੇ ਹੁਣ। ਇਹ ਰੋਡ ਹੈ ਮੇਨ, ਇਹ ਪਿੰਡ ਹੈ Mariyamabad ਦਾ। ਅੱਛਾ ਜੀ, ਇਸ ਤਰ੍ਹਾਂ ਦੀ ਮਜ਼ੇ ਮਜ਼ੇ ਦੀ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ ਯਾਰਾਂ ਦੋਸਤਾਂ ਨੂੰ, ਕਜ਼ਨ ਭੈਣ ਭਰਾਵਾਂ 'ਚ ਵੀ ਇਹਨੂੰ ਸ਼ੇਅਰ ਕਰਿਓ ਤਾਂ ਕਿ ਜਿਹੜਾ ਨਾ ਇਸ ਤਰ੍ਹਾਂ ਦੀ ਹੋਰ ਮਜ਼ੇ ਮਜ਼ੇ ਦੀਆਂ ਵੀਡੀਓ ਤੁਹਾਨੂੰ ਪੇਸ਼ ਕਰ ਸਕੀਏ।